ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਰਹਿ ਜਾਂਦੀ ਹੈ ਡਾਕਟਰ ਆਪਾਂ ਨੇੜੇ।
ਹੂੰ ਓਕੇ ਬਾਈ।
ਤੇ ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ ਠੀਕ ਹੈ ਬਾਈ।
ਤੇ ਬਾਕੀ ਵੀ ਕਦੋਂ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ।
ਹੂੰ
ਆਪਣੀਆਂ ਡਾਕਟਰ ਸਾਰੀਆਂ ਬੜਾ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਆਪਣੀ।
ਠੀਕ ਹੈ ਬਾਈ।
ਹਾਂ ਬਈ।
ਠੀਕ ਹੈ ਬਾਈ। ਬਾਈ ਕਿਹੜਾ ਸੂਆ ਸੂਈ ਹੈ ਇਹ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਤੀਜਾ ਕੁ ਦਿਨ ਸੂਈ ਨੂੰ ਹੈਗਾ।
ਬੱਚਾ ਕੀ ਹੈ ਮਗਰ?
ਬੱਚਾ ਡਾਕਟਰ ਵੱਛੀ ਹੈਗੀ।
ਵੱਛੀ ਬੜੀ ਚੰਗੀ ਹੈ ਨਾ।
ਤੇ ਗਾਂ ਵੀ ਡਾਕਟਰ ਗਿਰਲੈਂਡੋ ਆ ਗਈ। ਤੇ ਬੱਚਾ ਵੀ ਦੇਖ ਲੈ ਬਹੁਤ ਨਜਾਇਜ਼ ਚੰਗਾ ਹੈਗਾ।
ਹੂੰ ਸਹੀ ਗੱਲ ਆ।
ਤੇ ਉਹ ਵੀ ਬੱਚਾ ਵੱਛੀ ਆ ਗਈ। ਤੇ ਗਾਂ ਵੀ ਡਾਕਟਰ ਸੀਲ ਠੰਡੀ ਤੇ ਚਮਕ ਚਮਕ ਕਿੰਨੀ ਕਹਦੇ ਉਨੀ ਹੈਗੀ।
ਕਿਆ ਬਾਤ ਹੈ ਯਾਰ। ਹੂੰ
ਤੇ ਬਾਕੀ ਡਾਕਟਰ ਬੈੜ ਸੀਲ ਠੰਡੀ ਐਨੀ ਕੁ ਹੈਗੀ।
ਠੀਕ ਆ, ਠੀਕ ਆ।
ਦੇਖ ਪਿੱਛੋਂ ਲੇਵਾ ਲੂਵਾ ਡਾਕਟਰ, ਇਹ ਤਾਂ ਟਾਈਮ ਹੀ ਤੜਕੇ ਦਾ ਹੈਗਾ।
ਹਾਂ,
ਤੇ ਤਿਆਰੀ ਤੇ ਡਾਕਟਰ ਸੀਲ ਠੰਡੀ ਬੈੜ ਦਾ ਕੋਈ ਲੇਖੇ ਨਹੀਂਗਾ।
ਕਮਾਲ, ਲੇਵਾ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ ਪੂਰਾ।
ਬਾਹਲਾ ਨਜਾਇਜ਼ ਡਾਕਟਰ, ਤੂੰ ਕਿਹੜੀਆਂ ਢਿੱਲਾਂ ਨਾ ਹੱਥ ਨੂੰ ਦੇਖੀ ਨੇ ਕੱਢਣੀਆਂ ਵਾਲੀਆਂ, ਇੱਕ ਢਿੱਲਾਂ ਢੁੱਲਾਂ ਕੱਢ ਗਈ ਤੇ ਕਹਿਣਾ ਕਰਨਾ ਡਾਕਟਰ ਜਮੇ ਨਹੀਂ ਬੈਠਣੇ ਕੁਛ।
ਹਾਂ ਠੀਕ ਆ। ਹੂੰ ਤਾਂ ਨਹੀਂ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਤੇ ਚਵਾਈ ਤੈਨੂੰ ਡਾਕਟਰ ਕਰਕੇ ਦਿਖਾਵਾਂਗੇ ਬੈੜ ਦੀ ਵੀ ਕਿੰਨੀ ਕੁ ਚੰਗੀ ਹੈਗੀ।
ਓਕੇ ਬਾਈ, ਠੀਕ।
ਤੇ ਮੰਨ ਕੇ ਚੱਲ ਡਾਕਟਰ ਕਿੱਥੋਂ ਬੈੜ ਲਈ ਹੈਗੀ, ਸਤਾਰਾਂ ਅਠਾਰਾਂ ਕਿਲੋ ਉੱਨੀ ਕਿਲੋ ਵੀ ਵਗ ਜਾਂਦੀ, ਕਹਿੰਦੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਦਿੱਤਾ ਵਾਗਾ।
ਹੂੰ ਠੀਕ ਆ।
ਤੇ ਮੰਨ ਕੇ ਚੱਲ ਹੁਣ ਵੀ ਡਾਕਟਰ ਛੇ ਸੱਤ ਕਿਲੋ ਬੋਲੀ ਟਾਈਮ ਦੀ ਤਿਆਰ ਹੋਊਗੀ ਬੈੜ ਥੱਲੇ।
ਓਕੇ। ਹੂੰ ਠੀਕ ਹੈ ਬਾਈ।
ਤੇ ਦੁੱਧ ਡਾਕਟਰ ਜਮਾ ਮੱਝ ਦਾ ਤੇ ਇੱਕ ਬਰਾਬਰ ਹੈ ਇਹਦਾ,
ਠੀਕ ਹੈ ਬਾਈ। ਫੈਂਟ ਫੂੰਡ ਫੁੱਲ ਆਉਂਦੀ ਕੋਲ।
ਪੂਰੀ ਫੁੱਲ ਫੈਟ ਆਉਂਦੀ ਆ।
ਮੂਹਰੋਂ ਲੇਵਾ ਚੈੱਕ ਕਰਵਾ ਦਈਏ। ਲੈ ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਦੇਖ ਹਨਾ,
ਨਾਲਾ ਮਿਲਕ ਵੇਨਸ ਦੇ ਡਾਕਟਰ ਰੱਸੇ ਇੰਨੀ ਮੋਟੀ ਆਉਂਦੀ ਹੈਗੀ।
ਕਿਆ ਬਾਤ ਹੈ ਯਾਰ ਹਨਾ।
ਤੇ ਪੂਰੀ ਡਾਕਟਰ ਧੁੰਨ ਧੰਨ ਆ ਗਈ ਬੈੜ ਦੇ।
ਹੂੰ ਹੂੰ
ਤੇ ਥਣ ਥੁਣ ਤੇ ਡਾਕਟਰ ਸੀਲ ਠੰਡੀ ਹੋਵੇ ਤੇ ਇਹਦੇ ਵਰਗੀ ਕੋਈ ਰੀਸ ਨੀ ਗੀ।
ਸਹੀ ਗੱਲ ਆ ਬਾਈ। ਹੂੰ
ਮੰਨ ਕੇ ਚੱਲ ਮੱਝ ਤੇ ਦੋ ਢਾਈ ਲੱਖ ਲਾ ਦੀ, ਵੀਹ ਕਿਲੋ ਮੱਝ ਦੁੱਧ ਮਸਾਂ ਪਾਊਗੀ।
ਸਹੀ ਆ।
ਵੀਹ ਕਿਲੋ ਡਾਕਟਰ ਅਠਾਰਾਂ ਉੱਨੀ ਕਿਲੋ ਰਾਸੀ ਖੁਰਾਕ ਦੁੱਧ ਦੇਣਾਗਾ।
ਹੂੰ
ਇਹ ਸੇਬ ਵਾਲੀ ਵੀਹ ਤੋਂ ਬਾਹਰ ਵੀ ਚੱਲ ਜੂਨੀ, ਵੀਹ ਕਿਲੋ ਬੰਦਾ ਮੰਨ ਕੇ ਲੈ ਲੈ ਬੈੜ।
ਠੰਡੀ ਵਾਲੀ ਆ ਯਾਰ ਹਨਾ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਸੂਈ ਸਵਾਈ।
ਸੀਲ ਠੰਡੀ ਵਾਲੀ ਆ ਡਾਕਟਰ। ਲੈ ਡਾਕਟਰ ਨੇ ਬਾਉਣਾ ਹੀ ਬਾਉਣਾਗਾ। ਆ ਮੈਂ ਪੁੱਠੇ ਪਾਸੇ ਦੀ ਬਹਿ ਜਾ, ਕਰਮ ਵਾਲੀ ਨੇ ਜਮੇ ਨਹੀਂ ਕਹਿਣਾ ਕਰਨਾ ਕੁਛ।
ਹੂੰ
ਲੈ ਲੈ
ਠੀਕ ਆ। ਲੈ ਬਈ ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਇਧਰੋਂ ਵੀ ਲੇਵਾ ਚੈੱਕ ਕਰ ਲਓ।
ਮੰਨ ਕੇ ਚੱਲ ਡਾਕਟਰ ਇੰਨੀ ਸੀਲ ਠੰਡੀ ਵੈੜ ਮਿਲਦੀ ਨਹੀਂ ਸੀ ਡਾਕਟਰ।
ਹੂੰ ਸਹੀ ਗੱਲ ਆ।
ਮਿਲਕ ਵੇਨਸ ਇੱਧਰ ਵੀ ਦੇਖ ਡਾਕਟਰ ਰੱਸੇ ਵਰਗੀ ਆਉਂਦੀ ਆ। ਮੰਨ ਕੇ ਚੱਲ ਬੈੜ ਦੇ ਆਉਂਦੇ ਇੱਕ ਪਾਸੇ ਆਉਂਦੀ ਆ ਮੋਟੀ, ਦੋਨੇ ਪਾਸੇ ਪਾਈਪਾਂ ਵਰਗੀਆਂ ਆਉਂਦੀਆਂ ਡਾਕਟਰ।
ਹੂੰ ਸਹੀ ਗੱਲ ਆ ਬਈ।
ਤੇ ਬਾਕੀ ਥਣ ਥੁਣ ਬਿਖਰਮਾ ਬੁਖਰਮਾ ਬੈੜ ਦਾ ਤੇ ਚੋਣ ਚਵਾ ਕਿੰਨਾ ਕਹਿੰਦੇ ਓਨਾ ਚੰਗਾ।
ਹੂੰ ਸਹੀ ਆ। ਹੂੰ
ਦੁੱਧ ਵੀ ਡਾਕਟਰ ਐ ਜਮਾ ਚਿੱਟਾ ਹੈਗਾ ਮੱਝਾਂ ਵਰਗਾ।
ਠੀਕ ਆ।
ਤੇ ਸੀਲ ਠੰਡੀ ਦਾ ਡਾਕਟਰ ਕੋਈ ਲੇਖਾ ਹੀ ਨਹੀਂਗਾ।
ਹੂੰ
ਮੰਨ ਕੇ ਚੱਲ ਡਾਕਟਰ ਕਿਹਨੇ ਲੈ ਗਿਆ ਬੰਦਾ ਯਾਦ ਰੱਖੂਗਾ ਵੀ ਬੈੜ ਲਈ ਸੀਗੀ।
ਹੂੰ।
ਤਾਰ ਦੂ ਡਾਕਟਰ ਦੁੱਧ ਦਾ ਤੇ ਕਿੰਨੀ ਉਹਦਾ ਬੈੜ ਜਾਵਾਂ।
ਠੀਕ ਹੈ ਜੀ।
ਬੈੜ ਲਈ ਹੈਗੀ, ਬੰਦੇ ਬਾਹਰ ਵਗ ਗਏ, ਉਹ ਕਹਿੰਦੇ ਮਜਬੂਰੀ ਕਾਰਨ ਹੀ ਵੇਚਣੀ ਹੈਗੀ, ਆਪਾਂ ਤੋਂ ਗਮਾਂਡੂ ਹੀ ਬੈੜ ਲਈ ਹੈ ਡਾਕਟਰ।
ਹੂੰ। ਹੂੰ। ਠੀਕ ਹੈ ਬਾਈ।
ਹਾਂ, ਤੇ ਬਾਕੀ ਤੋਰਾ ਤਾਰਾ ਚੈੱਕ ਕਰਾਉਣੇ ਆ ਖੋਲੀ।
ਹੂੰ। ਖੋਲੀ ਬਾਈ, ਸੋਰੀ।
ਤੇ ਬਾਕੀ ਡਾਕਟਰ ਦੇਖ ਲੈ ਨਸਲ ਨੁਸਲ ਬਰੀਡ ਬਰੂਡ ਬੈੜ ਦੀ ਪੂਰੀ ਅਸਲ ਡਾਕਟਰ ਝਾਲਰ ਝੂਲਰ ਹੈਗੀ, ਸੀਲ ਠੰਡੀ ਤੇ ਥਣ ਥੁਣਾ ਦਾ ਕੋਈ ਲੇਖਾ ਨਹੀਂ ਡਾਕਟਰ ਹੁਣ।
ਹੂੰ। ਬਾਕੀ ਯਾਰ ਫੈਂਟ ਫੁੱਲ ਹੋਊ ਕਿ ਨਹੀਂ?
ਫੈਟ ਵੀ ਫੁੱਲ ਤੇ ਡਾਕਟਰ ਠੰਡੀ ਵਾਲੀ ਹੈਗੀ।
ਗਰਮੀ ਨਹੀਂ ਮੰਨਦੀ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਹੋਊਗੀ, ਠੰਡੀ। ਬਾਈ ਨੇ ਦੋਨੇ ਤਿੰਨੇ ਪਾਸੇ ਬਹਿ ਕੇ ਦਿਖਾ। ਬਰੀਡ ਤਾਂ ਇੱਕ ਨੰਬਰ ਹੈ ਕਿ ਨਹੀਂ?
ਬਰੀਡ ਵੀ ਇੱਕ ਨੰਬਰ ਆ। ਬਾਕੀ ਡਾਕਟਰ ਬੈੜ ਊਂ ਚੰਗੀ ਚੁੰਗੀ ਦੇਖ ਲੈ, ਚਮਕ ਚਮਕ ਦੇਖ ਲੈ, ਸਲੀਨ ਵਰਗੀ ਪਈ ਹੈਗੀ।
ਹੂੰ। ਹੂੰ।
ਕਿੰਨੀ ਕਹੇ ਡਾਕਟਰ ਉਨੀ ਚੰਗੀ ਹੈਗੀ। ਇਹ ਤੇ ਡਾਕਟਰ ਟਾਈਮ ਹੀ ਤੜਕੇ ਦਾ ਹੋਇਆਗਾ।
ਸਹੀ ਗੱਲ ਆ ਬਾਈ।
ਜੇ ਕਦੇ ਤੈਨੂੰ ਹੱਥ ਨੇ ਵੀਡੀਓ ਪਾਉਣੀ ਹੁੰਦੀ ਨਾ, ਐ ਡਾਕਟਰ ਉਨੀ ਬੈੜ ਤੇ ਓਨਾ ਹੀ ਲੇਵਾ ਹੋਣਾ ਸੀਗਾ।
ਹੂੰ। ਠੀਕ ਆ।
ਤੇ ਦੇਖ ਲੈ ਲਿਆ ਕੇ ਬੰਨੀ ਹੈਗੀ ਆਪਾਂ, ਪੰਮਾ ਆਈ ਬਹਿ ਥੱਲੇ ਲੈ ਲੈ।
ਹੂੰ। ਹੂੰ। ਕਿਆ ਬਾਤ ਆ। ਠੰਡੀ।
ਸੀਲ ਵਾਲੀ ਆ ਡਾਕਟਰ, ਇੰਨੀ ਸੀਲ ਨਹੀਂ ਵੈੜ ਨਿਕਲਦੀ ਛੇਤੀ ਇਹ ਨਸਲ 'ਚ।
ਹੂੰ।
ਮੰਨ ਕੇ ਚੱਲ ਹੁੰਗਰਾਂ ਮਾਰੇ ਸੜਾਈਆਂ ਮਰੀ ਜਾਂਦੀਆਂ ਹੈਗੀਆਂ, ਕੁਛ ਵੀ ਨਹੀਂ ਕਹਿਣਾ ਕਰਨਾ ਕਰਮ ਵਾਲੇ ਨੇ।
ਹੂੰ। ਸਹੀ ਗੱਲ ਆ। ਹੂੰ।
ਬਾਕੀ ਲੇਵੇ ਦੀ ਤਿਆਰੀ ਡਾਕਟਰ ਦੇਖ ਲੈ, ਪਿੱਛੋਂ ਪਿੱਛੋਂ ਲੇਵਾ ਕਿੰਨਾ ਚੰਗਾ ਲੱਗਿਆ ਗਾ।
ਸਹੀ ਹੈ ਬਾਈ, ਕਿਆ ਬਾਤ।
ਡਾਕਟਰ ਤੈਨੂੰ ਚਵਾਈ ਕਰਕੇ ਦਿਖਾਵਾਂਗੇ, ਦੱਸੂ ਡਾਕਟਰ ਇਹ ਕੱਚੇ ਥਾਂ ਤੇ ਮਾਰਨੇ ਕੁੱਤੀਆਂ ਪੱਟੇ।
ਹੂੰ। ਓਕੇ, ਮੁੱਲ ਜਮਾ ਜਾਇਜ਼।
ਹਾਂ, ਮੋਲ ਡਾਕਟਰ ਜਮਾਂ ਜਾਇਜ਼।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊ। ਚਵਾਈ ਦੇਖੋ, ਚੋਣ ਬੜਾ ਚੰਗਾ ਨਾ,
ਚਵਾਈ ਦਾ ਡਾਕਟਰ ਕਾਹਦੀ ਆ, ਪੰਪ ਹੀ ਹੈਗਾ,
ਪੰਪ ਹੀ ਆ। ਸਹੀ ਗੱਲ ਆ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਬਾਹਲੀ ਚੰਗੀ ਚਵਾਈ ਹੈ ਹਨਾ।
ਬਾਹਲਾ ਨਹੀਂ ਆ ਡਾਕਟਰ ਦੇ ਕਿੱਥੇ ਪੈਰ ਧਰਿਆ ਵਾ ਬੈੜ ਨੇ, ਪੈਰ ਪੱਟੇ ਹੀ ਨਹੀਂ ਕਰਮ ਵਾਲੀ ਨੇ।
ਹੂੰ। ਸਹੀ ਆ। ਲੈ।
ਮੰਨ ਕੇ ਚੱਲ ਡਾਕਟਰ ਬੰਦਾ ਇੱਕ ਮਿੰਟ 'ਚ ਚੋ ਕੇ ਉੱਠ ਖੜਾ ਕਰੂਗਾ।
ਹੂੰ। ਸਹੀ ਗੱਲ ਆ ਬਈ, ਚਵਾਈ ਚਵਾਈ ਤਾਂ ਬਾਹਲੀ ਚੰਗੀ ਆ।
ਚਵਾਈ ਕਿੰਨੇ ਦਾ ਡਾਕਟਰ ਕੋਈ ਮੰਨ ਕੇ ਚੱਲ ਬੇਫਿਕਰ ਹੋ ਕੇ ਮੰਗਾ ਲੇ, ਥੱਲੇ ਡਾਕਟਰ ਥਣਾ ਭਾਵੇਂ ਹੱਥ ਵੀ ਨਾ ਲਾਵੇ।
ਹੂੰ।
ਕੋਈ ਡਾਕਟਰ ਆਪਾਂ ਬੱਚਾ ਨਹੀਂ ਛੱਡਿਆ, ਕੋਈ ਕੁਛ ਨਹੀਂ ਕਰਿਆ, ਕੋਈ ਨਿਆਣਾ ਨਹੀਂ ਪਾਇਆ, ਉਧਰੋਂ ਲਿਆਂਦੀ ਆ ਬਹਿ ਗਏ, ਕਿੱਥੇ ਬੈਠਦੇ ਪੈਰ ਆਏ ਉੱਥੇ ਹੀ ਪਏ ਹੈਗੇ।
ਠੀਕ ਆ। ਹੂੰ। ਹੂੰ। ਉੱਥੇ ਪਏ ਆ, ਸਹੀ ਗੱਲ।
ਇੰਨੀ ਸੀਲ ਆਈ ਡਾਕਟਰ।
ਆਰਡਰ ਕਮਾਲ ਬਈ।
ਇਹ ਤੋਂ ਡਾਕਟਰ ਗਾਹਾਂ ਮੰਨ ਕੇ ਸੀਲ ਠੰਡੀ ਹੋਣਾ ਤਾਂ ਗਾਹਾਂ ਰੱਬ ਦਾ ਨਹੀਂ ਹੈ ਡਾਕਟਰ।
ਹੂੰ।
ਦੇਖ ਲੈ ਲੇਵਾ ਲੂਵਾ ਮੂਹਰੋਂ ਡਾਕਟਰ ਤਿਆਰੀ ਕਰੀ ਬੈਠ ਨੇ, ਦੇਖ ਪਿੱਛੋਂ ਫਿਟਿੰਗ ਆਰਡਰ ਦੀ।
ਕਿਆ ਬਾਤ ਹੈ। ਹਾਂਜੀ, ਸਹੀ ਹੈ ਬਾਈ, ਓਕੇ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।